ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ, ਇੱਕ ਇਹ ਘਰ ਆ, ਵਿਚਾਰਾ ਬਹੁਤ ਗਰੀਬ ਪਰਿਵਾਰ ਆ ਅਤੇ ਦਿਹਾੜੀ ਟੱਪਾ ਕਰਕੇ ਆਪਣਾ ਟਾਈਮ ਪਾਸ ਕਰਦਾ। ਅਤੇ ਇਹ ਕਿਚਨ ਆ, ਇਹਦੀ ਵੀ ਛੱਤ ਡਿੱਗਣ ਵਾਲੀ ਆ ਜੀ। ਅਤੇ ਆਹ ਰੂਮ ਆ ਨਾਲ, ਇਹ ਤਾਂ ਡਿੱਗੀ ਪਈ ਆ ਛੱਤ ਸਾਰੀ ਹੈ ਨਾ। ਵਿਚਾਰਾ ਇੱਕ ਕਮਰੇ ਦੇ ਵਿੱਚ ਰਹਿਣ ਨੂੰ ਮਜਬੂਰ ਆ। ਅਤੇ ਉਹ ਜਿਹੜਾ ਰੂਮ ਆ, ਉਹ ਕਮਰਾ ਆ, ਉਹਦੀ ਵੀ ਛੱਤ ਡਿੱਗਣ ਵਾਲੀ ਆ ਸਾਰੀ। ਦੋ ਬੱਚੇ ਆ, ਇੱਕ ਕੁੜੀ ਇੱਕ ਮੁੰਡਾ ਆ ਜੀ। ਅਤੇ ਜਿਹੜੀ ਵਾਈਫ ਆ, ਉਹ ਮੈਂਟਲੀ ਅਪਸੈਟ ਆ। ਅਤੇ ਆਹ ਜਿੱਦਾਂ ਹੁਣ ਇਹਦੀ ਵੀ ਛੱਤ ਸਾਰੀ ਡਿੱਗਣ ਵਾਲੀ ਆ ਜੀ, ਆਪੋਂ ਆਹ ਕਦੀ ਵੀ ਡਿੱਗ ਸਕਦੇ ਆ। ਜੇ ਕੋਈ ਵੀ ਮੇਰਾ ਭਰਾ ਵੀਰ ਮਦਦ ਕਰਨ ਵਾਲਾ ਹੋਵੇ ਤਾਂ ਪਲੀਜ਼ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਇਹ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਧੰਨਵਾਦ ਜੀ।